ਇਹ ਹੈ ਜੀ ਤਰਨਤਾਰਨ ਪੁਲਿਸ ਲਾਈਨ ਦੀ ਗਰਾਊਂਡ ਤੇ ਆਹ ਮੁੰਡੇ ਇੱਥੇ ਤਿਆਰੀ ਕਰਦੇ ਪਏ। ਵੇਖੋ ਕਿੰਨੀ ਮਿਹਨਤ ਹੋ ਰਹੀ ਹੈ ਤੇ ਮਿਹਨਤ ਦਾ ਮੁੱਲ ਵੀ ਪਾਵੇ ਰੱਬ ਅੱਗੇ, ਇਹੋ ਅਰਦਾਸ ਆ। ਇੱਥੇ ਮੁੰਡੇ ਲੌਂਗ ਜੰਪ ਕਰਦੇ ਆ ਤੇ ਉਹ ਉੱਥੇ ਗੋਲਾ ਸੁੱਟਣ ਦੀ, ਉਹ ਵੇਖੋ ਸੁੱਟ ਰਹੇ ਆ। ਤੇ ਆਹ ਬਾਕੀ 400 ਮੀਟਰ ਦਾ ਪੂਰਾ ਟਰੈਕ ਆ। ਟਰੈਕ ਵੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਹੈ। ਠੀਕ ਹੈ, ਟਰੈਕ ਬੜਾ ਸੋਹਣਾ ਬਣਾਇਆ ਤੇ 400 ਮੀਟਰ ਦਾ ਪੂਰਾ ਟਰੈਕ ਹੈ ਇਹ। ਤੇ ਬੜੀ ਸੋਹਣੀ ਗਰਾਊਂਡ ਤਿਆਰ ਕੀਤੀ ਆ, ਵਿੱਚ ਘਾਹ ਲੱਗਿਆ ਹੋਇਆ ਹੈ। ਤੇ ਆਪਾਂ ਆਏ ਸੀ, ਤੁਹਾਨੂੰ ਪਤਾ ਹੀ ਆ, ਆਪਾਂ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦਾ ਪ੍ਰੋਗਰਾਮ ਦਿਖਾ ਰਹੇ ਆ। ਤੇ ਮੁੰਡੇ ਕੁੜੀਆਂ ਵੀ ਆ, ਬੱਚੇ ਛੋਟੇ, ਕੁੜੀਆਂ ਮੁੰਡੇ ਤੇ ਸਾਰੇ ਹੈਗੇ ਆ ਬੱਚੇ ਜਿੱਦਾਂ ਵੀ ਆ। ਬੜੀ ਸੋਹਣੀ ਗਰਾਊਂਡ, ਪੁਲਿਸ ਲਾਈਨ ਦੀ ਸਾਰੇ ਤਿਆਰੀ ਕਰਦੇ ਆ। ਬੜਾ ਵਧੀਆ ਆ, ਦੇਖ ਕੇ ਬੜਾ ਵਧੀਆ ਲੱਗਦਾ ਕਿ ਚਲੋ ਸਾਡੇ ਪਿੰਡ ਵੀ ਕਿਸੇ ਦਿਨ ਇਦਾਂ ਦੀ ਗਰਾਊਂਡ ਬਣ ਜਾਏਗੀ ਤੇ ਕਦੇ ਅਸੀਂ ਵੀ ਆਪਣਾ ਢਿੱਡ ਘਟਾ ਲਾਂਗੇ। ਫਿਲਹਾਲ ਢਿੱਡ ਤੁਸੀਂ ਵੇਖ ਸਕਦੇ ਆ, ਢਿੱਡ ਤਾਂ ਤੁਸੀਂ ਵੇਖ ਹੀ ਲਏ, ਇਦਾਂ ਦੇ ਆ। ਆਹ ਹਿਸਾਬ ਕਿਤਾਬ ਇੱਥੇ।
ਸਾਹ ਹੀ ਬੜਾ ਚੜ੍ਹ ਗਿਆ ਤੈਨੂੰ ਤੇ।